ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਆਪਣੀ ਹੈਗੀ ਹੈ ਦੋਸਤੋ ਪਿੰਡ ਚੱਬਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ। ਬਿਲਕੁਲ ਰੋਡ ਦੇ ਉੱਪਰ ਜਿਹੜਾ ਦੋਸਤੋ ਬਾਬੇ ਨੋਧ ਸਿੰਘ ਦੀ ਜਗ੍ਹਾ, ਬਿਲਕੁਲ ਉਸ ਦੀ ਬੈਕ ਸਾਈਡ ਜਿਹੜਾ ਦੋਸਤੋ ਵੀਰ ਹੋਣਾ ਦਾ ਘਰ ਆ। ਬਾਕੀ ਨੰਬਰ ਜਿਹੜੇ ਦੋਸਤੋ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਮੇਨ ਲੋਕੇਸ਼ਨ ਤੇ ਜਿਹੜਾ ਦੋਸਤੋ ਪਹੁੰਚ ਸਕਦੇ ਜੀ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਘੱਟੋ ਘੱਟ ਵੀ ਤਿੰਨ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਹੋਣਗੀਆਂ ਤੇ ਦੋ ਗੱਭਣ ਨੇ, ਠੀਕ ਆ, ਤਿੰਨ ਗੱਭਣ ਨੇ, ਠੀਕ ਆ, ਸੌਰੀ ਚਾਰ ਸੂਈਆਂ ਨੇ ਦੋਸਤੋ ਤੇ ਇੱਕ ਗੱਭਣ ਆ, ਠੀਕ ਆ ਜੀ। ਤਾਂ ਪੂਰੀ ਰੇਟ ਭਾਅ ਪੜਤਾ ਦੋਸਤੋ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਬਾਕੀ ਫਸਟਲੀ ਇੱਕ ਇੱਕ ਆਪਾਂ ਦੱਸ ਦਿੰਦੇ ਹਾਂ ਦੋਸਤੋ, ਇਹਦਾ ਰੇਟ ਪੈਂਤੀ ਹਜ਼ਾਰ ਤੋਂ ਲੈ ਕੇ ਸੱਤਰ, ਬਹੱਤਰ ਜਾਂ ਪਝੱਤਰ ਹਜ਼ਾਰ ਤੱਕ ਜਿਹੜਾ ਰੇਟ ਅਵੇਲੇਬਲ ਹੈਗਾ। ਤੇ ਸੂਆ ਪੁੱਛਾਂਗੇ ਵੀਰ ਤੋਂ, ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਾਂਗੇ। ਤੇ ਅੱਜ ਦੋਸਤੋ ਚਾਰ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ ਪੰਜ, ਸਾਢੇ ਚਾਰ ਤੋਂ ਪੰਜ ਕੁ ਵਜੇ ਦਾ ਸਮਾਂ ਹੈਗਾ, ਠੀਕ ਆ। ਤੇ ਬਾਕੀ ਇੱਕ ਇਹ ਵੀ ਰਿਕੁਐਸਟ ਹੁੰਦੀ ਹੈ ਦੋਸਤੋ, ਜਿਸ ਵੀ ਥਾਂ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਟਾਈਮ ਦੋ ਟਾਈਮ ਚਵਾਈ ਆ, ਜਿਹੜਾ ਪਸ਼ੂ ਕੋਈ ਸੂਇਆ ਉਹਦੀ ਚਵਾਈ ਦੋ ਟਾਈਮ ਤਿੰਨ ਟਾਈਮ ਤੁਸੀਂ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਕਰ ਲਿਆ ਕਰੋ। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਦੇ ਨਾਲ, ਪੁੱਛ ਲੈਂਦੇ ਹਾਂ ਇਨਫੋਰਮੇਸ਼ਨ। ਬਾਕੀ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਹੋਣਗੀਆਂ, ਕੁਝ ਨਗ ਜਿਹੜੇ ਆ ਕ੍ਰੋਸ ਅੰਗ ਦੇ ਵਿੱਚ ਹੋਣਗੇ, ਕੁਝ ਕੁ ਐਚ ਐਫ ਦੀ ਜਿਹੜੀ ਆ ਦੋਸਤੋ ਇੱਕ ਦੋ ਨਗ ਤੁਹਾਨੂੰ ਜਿਹੜੇ ਆ ਐਚ ਐਫ ਦੇ ਵਿੱਚ ਵੇਖਣ ਦੇ ਵਿੱਚ ਮਿਲਣਗੇ, ਠੀਕ ਆ। ਤੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ ਵਹਿੜਾਂ, ਜਿੰਨੀਆਂ ਵੀ ਚਾਰ ਵਹਿੜਾਂ ਦੀ ਆਪਾਂ ਗੱਲ ਕੀਤੀ ਹੈ, ਚਾਰ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਆ। ਨਾਲ ਬੱਚੇ ਆ, ਪ੍ਰੋਪਰ ਵੀਡੀਓ ਤੁਹਾਨੂੰ ਦਿਖਾ ਦਾਂਗੇ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਆ ਜਿਹੜੀ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ ਭਰਾ।
ਹਾਂਜੀ ਜੀ, ਨਾਮ ਮੇਰਾ ਬਲਜੀਤ ਸਿੰਘ, ਪਿੰਡ ਚੱਬਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਇੱਕ ਆਪਣਾ ਨਾਮ ਦੱਸ ਦਈਏ ਜੀ ਵੀਰਾਂ ਨੂੰ। ਹਾਂਜੀ, ਠੀਕ ਆ ਜੀ,
ਬਾਬਾ ਨੋਹ ਸਿੰਘ ਦੀ ਜਗ੍ਹਾ ਦੇ ਬੈਕ ਸਾਈਡ ਆਪਣੀ ਡੇਅਰੀ ਜਿੱਥੇ ਹੈਗੇ ਡੰਗਰ।
ਠੀਕ ਆ ਜੀ।
ਹਾਂਜੀ।
ਬਾਕੀ ਨੰਬਰ ਇੱਕ ਵੀਰ ਜੀ ਜ਼ਰੂਰ ਦੱਸ ਦਈਏ।
ਨੰਬਰ ਆਪਣਾ ਅਠਾਨਵੇਂ ਪੰਜ ਛਪੰਜਾ ਅਠਾਹਠ ਜ਼ੀਰੋ ਸਤਾਨਵੇਂ।
ਠੀਕ ਹੈ ਜੀ। ਅੱਜ ਨਾਗ ਆਪਣੇ ਕੋਲ ਪੰਜ ਆ ਜੀ।
ਹਾਂਜੀ, ਪੰਜ ਜਾਂ ਚਾਰ ਹੈਗੀਆਂ ਜੇ ਸੂਈਆਂ, ਦੂਜੇ ਦੂਜੇ ਸੂਏ ਵਹਿੜਾਂ ਤੇ ਇੱਕ ਗੱਭਣ ਜੋ ਵੀ ਦੂਜੇ ਸੂਏ ਸੂਣੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆਜੋ ਕਰੀਏ ਸਟਾਰਟ ਜੀ। ਪਹਿਲੇ ਨੰਬਰ ਤੇ ਵੀਰ ਆਹ ਦਿਖਾਈਏ, ਦੱਸੀਏ ਵੀ ਸੂਆ ਕਿੰਨਵਾਂ ਸੂਈ ਆ?
ਇੱਥੋਂ ਕਰ ਲਈ। ਇਹ ਦੂਜੇ ਸੂਏ ਵੀਰ ਜੀ ਵੈੜ।
ਦੂਜੇ ਸੂਏ ਆ।
ਹਾਂਜੀ, ਤੇ ਦੋਵਾਂ ਤਿੰਨਾਂ ਤਿੰਨਾਂ ਚੌਵਾਂ ਦਿਨਾਂ ਦੀ ਸੂਈ, ਸੋਲਾਂ ਲੀਟਰ ਬੋਲਾ।
ਤੇ ਠੀਕ ਹੈ, ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਸੋਲਾਂ ਲੀਟਰ ਜਿਹੜਾ ਬੌਲੇ ਦੇ ਵਿੱਚ ਦੋਸਤੋ ਹੁਣ ਚੱਲਦੀ ਪਈ ਆ।
ਹਾਂਜੀ, ਸੋਲਾਂ ਲੀਟਰ ਹਾਂਜੀ ਬੋਲੇ ਦੇ ਵਿੱਚ। ਬਾਕੀ ਥਣ ਥੂਣ ਵਧੀਆ ਲੱਗਾ, ਚੀਜ਼ ਹੈਗੀ ਠੰਡੀ।
ਬੱਚਾ ਥੱਲੇ ਕੀ ਆ ਗਿਆ ਜੀ?
ਬੱਚਾ ਬੱਚਾ ਵੀ।
ਬੱਚਾ ਆ ਗਿਆ, ਠੀਕ ਹੈ। ਥੱਲੇ ਬੱਚਾ ਬੱਚਾ ਜੀ। ਤਿੰਨ ਕੁ ਦਿਨਾਂ ਦਾ ਜਿਹੜਾ ਸਮਾਂ ਹੋਇਆ ਸੂਈ ਨੂੰ, ਤੇ ਪੰਦਰਾਂ ਸੋਲਾਂ ਸੋਲਾਂ ਲੀਟਰ ਜਿਹੜਾ ਬੌਲੇ 'ਚ ਰੈਡੀ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਵੀਰ ਚਵਾਈ ਚਵਾਈ ਕਿੱਦਾਂ ਦੀ ਹੈ?
ਚਵਾਈ ਬਹੁਤ ਵਧੀਆ ਜੀ, ਭਾਵੇਂ ਥੱਲੇ ਬੱਚਾ ਭਾਲੋ, ਮੋਟੇ ਲੰਮੇ ਥਣ ਜੇ, ਉਹੀ ਹੈ ਵੀ ਲਾਮੇ ਵਾਲਾ ਨਹੀਂ ਕੰਮ ਹੈਗਾ ਜੀ।
ਪੋਲੀ ਹੈ। ਠੀਕ ਹੈ ਜੀ, ਠੀਕ ਹੈ ਜੀ। ਸੋਹਣਾ ਭਰਾ ਭਰੂ ਚੰਗਾ ਵੀ ਕਹਿਣ ਤੋਂ ਭਾਵੇਂ ਜੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਲਓ ਵੀ ਦੋਸਤੋ, ਆਹ ਜਿਹੜੀ ਵੱਛੀ ਤੁਸੀਂ ਵੇਖ ਰਹੇ ਹੋ, ਠੀਕ ਆ, ਜਾਤ ਪਾਤ ਵਿੱਚ ਆ, ਬੋਦੀ ਵਾਲੀ ਵੈੜ ਆ ਪੂਰੀ ਤੇ ਤਾਜੀ ਸੂਈ ਆ। ਬੈਕ ਸਾਈਡ ਤੋਂ ਜਿਹੜਾ ਥਣ ਲੇਵਾ, ਠੀਕ ਆ, ਤੇ ਖੋਲ ਕੇ ਤੋੜ ਕੇ ਦਿਖਾ ਦਿਓ ਜੀ। ਲਓ, ਥੱਲੇ ਬੱਚਾ ਦੇ ਬੱਚਾ ਦੱਸਿਆ ਜੀ, ਬੱਚਾ ਹੈ, ਮੇਲ ਕਾਫ ਹੈ।
ਹਾਂਜੀ,
ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਸਕਦੇ ਹੋ। ਬਾਕੀ ਬਿਲਕੁਲ ਤਾਜ਼ੀ ਸੂਈ ਸਵਾਈ ਆ ਬੱਚੀ। ਸੋ ਸੂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਪਸ਼ੂ ਨੂੰ ਦੋ ਜਾਂ ਤਿੰਨ ਤਿੰਨ ਕੁ ਦਿਨ ਦਾ ਸਮਾਂ ਜਿਹੜਾ ਪਸ਼ੂ ਸੂ ਦੇ ਵਿੱਚ ਹੁੰਦਾ, ਤੇ ਮੇਨਟੇਨ ਜਿਹੜੀ ਆ ਸਿਹਤ ਜਿਹੜੀ ਦੋਸਤੋ ਆਪਣੀ ਪਸ਼ੂ ਕਰ ਲੂਗਾ, ਘੱਟੋ ਘੱਟ ਹਫਤੇ ਦੇ ਵਿੱਚ ਪਸ਼ੂ ਬਿਲਕੁਲ ਜਿਹੜਾ ਦੋਸਤੋ ਭਰ ਜਾਂਦਾ, ਠੀਕ ਆ। ਬਾਕੀ ਹਾਂਜੀ ਵੀਹ ਤੋਂ ਪਲੱਸ ਚੱਲੂ ਵੀਰਾਂ ਦਾ,
ਵੀਹ ਤੋਂ ਪਲੱਸ ਜਾਊਗੀ, ਵੀਹ ਤੋਂ ਪਲੱਸ ਜਾਊਗੀ। ਪਹਿਲੇ ਸੂਏ ਵੀਹ ਲੀਟਰ ਦੁੱਧ ਦੱਸਿਆ ਜਾਂਦਾ ਘਰ ਵਾਲੇ,
ਠੀਕ ਆ ਜੀ। ਪਹਿਲੇ ਸੂਏ ਜੀ, ਪਹਿਲੇ ਸੂਏ ਵੀਹ ਲੀਟਰ ਜਿਹੜਾ ਦੁੱਧ ਦੱਸਿਆ ਸੀਗਾ, ਇਸ ਵਾਰ ਦੂਜਾ ਸੂਆ ਦੋਸਤੋ ਸੂਈ ਆ ਤੇ ਆਹ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਜੀ।
ਪਹਿਲੇ ਸੂਏ ਵੀਹ ਲੀਟਰ।
ਬਾਕੀ ਥਣਾਂ ਦੀ ਚੱਡੇ ਦੀ ਬਿਲਕੁਲ ਸਫਾਈ ਆ, ਚਵਾਈ ਜਿਹੜੀ ਉਹ ਵੀ ਬੈਸਟ ਲੱਗੀ ਆ, ਬਾਕੀ ਉਹ ਤੁਸੀਂ ਕਰਕੇ ਦੇਖ ਲੈਣੀ ਜਿਹੜੇ ਵੀਰ ਨੇ ਖਰੀਦਣੀ ਆ। ਅੱਛਾ, ਕਿੰਨੀ ਕੁ ਡਿਮਾਂਡ ਆ ਫਿਰ ਇਹਦੀ ਮੁੱਲ ਮੰਨ ਜੀ?
ਇਹਦਾ ਵੀ ਜੀ ਮੁੱਲ ਮੌਕੇ ਤੇ ਹੋਊਗਾ ਜੀ।
ਮੌਕੇ ਤੇ ਹੈ ਫੋਨ ਤੇ ਜੀ?
ਹਾਂਜੀ, ਮੌਕੇ, ਹਾਂਜੀ, ਫੋਨ ਤੇ ਹੋਏਗਾ।
ਫੋਨ ਤੇ, ਠੀਕ ਹੈ।
ਹਾਂਜੀ, ਬਾਕੀ ਸਾਰਾ ਗਰੰਟੀ ਹੋਊਗੀ ਜੋ ਤੁਹਾਨੂੰ ਦੱਸਿਆ। ਤੇ ਦੁੱਧ ਦੱਧ ਦੀ ਵੀਹ ਵੀਹ ਲੀਟਰ ਉਹਨਾਂ ਦੱਸਿਆ ਵੀ ਅਸੀਂ ਚੋਇਆ ਪਹਿਲੇ ਸੂਏ, ਤੇ ਹੁਣ ਪੱਚੀ ਦੇ ਲਾਗੇ ਬੰਨੇ ਵੱਧ ਵੀ ਜਾ ਸਕਦੀ, ਉਹਦੇ ਸਾਹਮਣੇ ਦੇ ਸਿਰ ਤੇ ਹੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤਿੰਨਾਂ ਚੌ ਚੌਵਾਂ ਦਿਨਾਂ ਦੀ ਸੂਈ ਜੀ।
ਠੀਕ ਹੈ ਵੀਰ ਜੀ।
ਹਾਂਜੀ
ਲਓ ਵੀ ਦੋਸਤੋ, ਅੱਗੇ ਦੂਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਇੱਕ ਵੈੜ ਦਿਖਾਉਣੀ ਆ, ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਪੂਰਾ ਉੱਚਾ ਤੇ ਤਾਜ਼ੀ ਸੂਈ ਆ। ਇਹ ਵੀ ਤਾਜ਼ੀ ਸੂਈ ਹੈ ਜੀ,
ਹਾਂਜੀ ਇਹ ਵੀ ਤਾਜੀ ਤਿੰਨਾਂ ਚੌਵਾਂ ਦਿਨਾਂ ਦੀ।
ਤਿੰਨ ਚੌਂ ਦਿਨਾਂ ਦੀ ਸੂਈ। ਬੱਚਾ ਥੱਲੇ ਕੀ ਆ ਗਿਆ?
ਹਾਂਜੀ, ਬੱਚਾ ਹੀ ਇਹਦਾ ਮਗਰ।
ਮਗਰ ਵੀ ਬੱਚਾ ਇਹਦੇ, ਤੇ ਚਾਰ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਤੇ ਹੁਣ ਬੌਲਾ ਕਿੰਨਾ ਆਪਾਂ ਹਾਜ਼ਰ ਆ ਜੀ?
ਇਹਦਾ ਬੋਲਾ ਸੋਲਾਂ ਲੀਟਰ ਜੀ, ਇਹ ਤੀਹ ਪਲੱਸ ਜਾਏਗੀ।
ਸੋਲਾਂ ਲੀਟਰ ਹੁਣ ਬੌਲਾ ਜੀ, ਠੀਕ ਆ। ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ ਤੇ ਹਾਈਟ ਕੱਦ ਜਿਹੜਾ ਪੂਰਾ ਵੱਡਾ, ਠੀਕ ਆ। ਨਾਰਮਲੀ ਜਿਵੇਂ ਆਪਾਂ ਫਾਰਮ ਦੀਆਂ ਵੱਛੀਆਂ ਵਹਿੜਾਂ ਦੇਖਦੇ ਹਾਂ ਦੋਸਤੋ, ਉਸ ਹਿਸਾਬ ਵੰਡ ਦੇ ਵਿੱਚ ਤੁਸੀਂ ਕੱਦ ਵੀ ਜਿਹੜਾ ਦੇਖ ਸਕਦੇ ਹੋ, ਫੁੱਲ ਵੱਡੀ ਹਾਈਟ ਆ। ਤੇ ਹੁਣ ਸਟਾਰਟਿੰਗ ਜਿਹੜੀ ਆ ਦੋਸਤੋ ਅੱਜ ਤੀਜੇ ਦਿਨ ਦੀ ਸੂਈ ਦੇ ਥੱਲੇ ਬਿਲਕੁਲ ਸੋਲਾਂ ਲੀਟਰ ਬਿਲਕੁਲ ਬੌਲਾ ਰੈਡੀ ਆ, ਠੀਕ ਆ। ਤੇ ਦੁੱਧ ਵੀਰ ਦੱਸਦਾ ਵੀ ਘੱਟੋ ਘੱਟ ਵੀ ਪੱਚੀ ਤੋਂ ਪਲੱਸ ਤੀਹ ਦੇ ਨੇੜੇ ਤੇੜੇ ਜਿਹੜਾ ਦੁੱਧ ਇਹਨੂੰ ਚਵਾਉਣਾ ਚਾਹੀਦਾ। ਬਾਕੀ ਭਰਮਾ ਪਿੰਡਾ ਪੂਰਾ ਦੋਸਤੋ ਰਾਜੀ ਆ, ਵਜਨਦਾਰ ਆ ਪੂਰੀ ਤੇ ਕੱਦ ਕਾਠੀ ਸੋਹਣਾ, ਠੀਕ ਆ। ਆਹ ਦੇਖੋ,
ਉਹ ਜਿਹੜਾ ਤੈਨੂੰ ਤੂੰ ਤੇ ਦੇ ਦਿੱਤਾ।
ਠੰਡੀ ਝੀਲੀ ਹੈਗੀ।
ਠੀਕ ਆ। ਕਿੰਨਾ ਕੁ ਮੁੱਲ ਵੀਰਾਂ ਦਾ ਫਿਰ?
ਇਹਦਾ ਵੀਰ ਜੀ ਮੁੱਲ ਜਾਇਜ਼ ਹੀ ਕਰਨਾ ਪਝੱਤਰ ਹਜ਼ਾਰ ਰੁਪਈਆ ਜੀ, ਬਾਕੀ ਮਾਣ ਤਾਣ ਕਰ ਦਾਂਗੇ ਜੋ ਵੀ ਹੋਊ, ਖੁੱਲ੍ਹਾ ਕਰ ਦਾਂਗੇ ਮਾਣ ਤਾਣ।
ਪਝੱਤਰ ਹਜ਼ਾਰ ਜੀ।
ਹਾਂਜੀ ਹਾਂਜੀ, ਕਰ ਲਾਂਗੇ ਗੱਲ ਹੀ ਮੌਕੇ ਤੇ ਜੋ ਵੀ ਹੋਊ।
ਥੱਲੇ ਨਾ ਹੋਊਗਾ ਮੁੱਲ ਜੀ, ਜ਼ਰੂਰ ਮਾਨਤਾਨ ਕਰਨਾ ਖੁੱਲ੍ਹਾ ਜੀ।
ਕਰਦਾ ਕਰਦਾ ਖੁੱਲ੍ਹਾ ਕਰ ਦਾਂਗੇ।
ਠੀਕ ਆ, ਪਝੱਤਰ, ਠੀਕ ਆ ਜੀ, ਪਝੱਤਰ ਹਜ਼ਾਰ ਹੈ ਭਰਾਵੋ, ਠੀਕ ਆ।
ਹਾਂਜੀ, ਕੋਈ ਕਨੈਕਟ ਕਰ ਲੈਣ, ਕੋਈ ਗੱਲ ਨਹੀਂ।
ਤੇ ਮਾਨਤਾਨ ਬਾਈ ਦਾ ਵੀ ਕਰ ਦਾਂਗੇ, ਜਿਹੜਾ ਵੀਰ ਖਰੀਦਦਾਰ ਆਊਗਾ ਖਾਸ ਤੌਰ ਤੇ ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ, ਕੋਈ ਫਿਕਸ ਰੇਟ ਨਹੀਂਗਾ, ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਬਾਕੀ ਚੱਡਾ ਕਾਫੀ ਜ਼ਿਆਦਾ ਸੋਹਣਾ, ਜਿੰਨਾ ਦੋਸਤੋ ਅੱਗੇ ਨੂੰ ਆ ਓਨਾ ਹੀ ਉਭਾਰ ਜਿਹੜਾ ਤੁਸੀਂ ਵੇਖੋਗੇ ਬਿਲਕੁਲ ਓਨਾ ਹੀ ਪਿੱਛੇ ਨੂੰ ਬਣਿਆ, ਠੀਕ ਆ। ਤੇ ਵਹਿੜ ਤੁਹਾਨੂੰ ਪਸੰਦ ਆਊਗੀ। ਬਾਕੀ ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ, ਮੁੱਠੀ ਵਾਲਾ, ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਇਹ ਵਹਿੜ ਦਿਖਾਉਣੀ ਹੈ ਕ੍ਰੋਸ ਅੰਗ ਦੇ ਵਿੱਚ ਆ। ਇਹ ਵੀ ਸੂਈ ਹੈ ਜੀ,
ਇਹ ਵੀ ਵੀਰ ਜੀ ਤਿੰਨਾਂ ਚਵਾਂ ਦਿਨਾਂ ਦੀ ਸੂਈ ਜੀ।
ਤਿੰਨ ਤੋਂ ਚਾਰ ਦਿਨਾਂ ਦੀ ਸੂਈ ਆ।
ਹਾਂਜੀ, ਬੱਚਾ ਬੱਚਾ ਹੀ ਇਹਦਾ ਮਗਰ।
ਬੱਚਾ ਇਹਦੇ ਥੱਲੇ ਕੀ ਹੈ ਜੀ? ਵੱਛਾ, ਠੀਕ ਹੈ।
ਹਾਂਜੀ
ਹੈ ਪਹਿਲੇ ਤੋਂ ਲੈ ਕੇ ਮਤਲਬ ਕਿ ਤੀਜੇ ਨੰਬਰ ਤੱਕ ਆ ਗਏ ਆਪਾਂ, ਵੱਛੇ ਇਹਨਾਂ ਥੱਲੇ ਹੈ ਜੀ।
ਹਾਂਜੀ, ਇਹ ਵੀ ਦੂਜਾ ਸੂਈ ਹੈ ਜੀ, ਦੂਜੇ ਸੂਏ ਸੂਈ ਜੀ।
ਇਹ ਦੂਜੇ ਸੂਬੇ ਆ, ਮਤਲਬ ਕਿ ਵੱਛੇ ਇਹਨਾਂ, ਇਹਦੇ ਥੱਲੇ ਵੱਛਾ ਹੀ ਆ।
ਹਾਂਜੀ,
ਤੇ ਅੱਜ ਬੋਲਾ ਕਿੰਨਾ ਜੀ ਹਾਜ਼ਰ?
ਇਹਦੇ ਥੱਲੇ ਬਾਲਾ ਜੀ ਬਾਰਾਂ ਕੁ ਲੀਟਰ ਹੈਗਾ ਜੀ।
ਬਾਰਾਂ ਲੀਟਰ,
ਹਾਂਜੀ, ਜਿੱਦਾਂ ਮਰਜ਼ੀ ਖੁੱਲ੍ਹਾ ਡੁੱਲਾ ਮਿਲੇਗੀ।
ਠੀਕ ਹੈ ਜੀ, ਬਾਰਾਂ ਲੀਟਰ ਬੋਲਾ।
ਹਾਂਜੀ ਹਾਂਜੀ,
ਤੇ ਦੂਜਾ ਸੂਆ ਵੀਰ ਕਹਿੰਦਾ ਪਿਆ ਵੀ ਦੂਜਾ ਸੂਆ ਜਿਹੜਾ ਦੋਸਤੋ ਇਹ ਸੂਈ ਆ, ਠੀਕ ਆ। ਤੇ ਦੋ ਕੁ ਦਿਨ ਹੀ ਹੋਏ ਆ, ਦੋ ਤਿੰਨ ਕੁ ਦਿਨ, ਦੋ ਦਿਨ ਦਾ ਸਮਾਂ ਹੋਇਆ ਸੂਈ ਨੂੰ, ਠੀਕ ਆ।
ਬਿਲਕੁਲ ਤਾਜ਼ਾ ਬੱਚਾ ਜੀ।
ਤੇ ਬੱਚੇ ਜਿਹੜੇ ਆ ਦੋਸਤੋ ਮੈਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਊਂਗਾ, ਸਾਰੇ ਬੱਚੇ ਦਿਖਾ ਦੇਣੇ ਆਪਾਂ ਤੁਹਾਨੂੰ, ਜ਼ਰੂਰ ਤੁਸੀਂ ਵੀਡੀਓ ਦੇਖ ਲਿਓ। ਨਾੜੂ ਬੱਚੇ ਦੇ ਨਾਲ ਹੋਣਗੇ, ਕੁਝ ਕੁ ਬੱਚਿਆਂ ਦੇ ਨਾਲ ਨਾੜੂ ਹੋਣਗੇ ਦੂਜੇ ਤੀਜੇ ਦਿਨ ਦੇ ਦੌਰਾਨ ਜਿਹੜੇ ਸੂਈਆਂ ਵਹਿੜਾਂ। ਤੇ ਅੱਜ ਬਾਰਾਂ ਲੀਟਰ ਤੋਰ ਲਈਏ ਜੀ। ਹਾਂਜੀ, ਅੱਜ ਬਾਰਾਂ ਲੀਟਰ ਬੌਲੇ ਦੇ ਵਿੱਚ ਆ ਜਿਹੜੀ ਆਪਾਂ ਤੁਹਾਨੂੰ ਇਹ ਤੀਜੇ ਨੰਬਰ ਤੇ ਦਿਖਾ ਰਹੇ ਆ। ਬਾਰਾਂ ਲੀਟਰ ਬੌਲਾ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਹੈ। ਤੇ ਕ੍ਰੋਸ ਬਰੀਡ ਆ ਜਿਹੜੀ, ਠੀਕ ਹੈ ਜੀ, ਕ੍ਰੋਸ ਬਰੀਡ ਆ ਤੇ ਐਚ ਐਫ ਜਿਹੜਾ ਕ੍ਰੋਸ ਆ ਅੰਗ ਦੇ ਵਿੱਚ ਆ। ਬਾਕੀ ਸਫਾਈ ਜਿਹੜੀ ਆ ਦੋਸਤੋ ਵਹਿੜਾਂ ਦੇ ਵਿੱਚ ਨਾਰਮਲੀ ਤੁਸੀਂ ਆ ਦੇਖ ਸਕਦੇ ਹੋ, ਠੀਕ ਆ। ਥਣ ਦੀ ਲੰਬਾਈ, ਸ਼ੇਪ ਬਿਲਕੁਲ ਜਿਹੜਾ ਦੋਸਤੋ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਥਣ ਆ। ਕਿਸੇ ਗੱਲੋਂ ਕੋਈ ਦਿੱਕਤ ਜਾਂ ਔਕੜ ਤੰਗੀ ਪਰੇਸ਼ਾਨੀ ਨਹੀਂ ਆਉਂਦੀ ਚਵਾਈ ਦੇ ਵਿੱਚ। ਜੇਕਰ ਆਪਾਂ ਬਿਲਕੁਲ ਹੱਥੀ ਚਵਾਈ ਵਾਲਾ ਥਣ ਕਹਿ ਤਾ ਤੇ ਕਰੋਗੇ ਹੱਥੀ ਚਵਾਈ, ਠੀਕ ਆ। ਹਾਂਜੀ, ਇਹਦਾ ਬੱਚਾ ਜੀ
ਹਾਂ ਹਾਂ।
ਹਾਂਜੀ ਹਾਂਜੀ।
ਆਹ ਚਿੱਟਾ ਆਹ ਬੱਚਾ ਦੋਸਤੋ, ਜਿਹੜੀ ਹੁਣ ਤੁਹਾਨੂੰ ਵਹਿੜ ਦਿਖਾਤੀ, ਠੀਕ ਹੈ।
ਹਾਂਜੀ।
ਆਹ ਬੱਚਾ, ਉਸ ਤੋਂ ਪਹਿਲਾਂ ਜਿਹੜੀਆਂ ਦੋ ਦਿਖਾਈਆਂ ਸੀ ਵਹਿੜਾਂ, ਬੱਚੇ ਨਾੜੂ ਨਾਲ ਨੇ, ਆਹ ਦੋਨੋਂ ਬੱਚੇ ਆ ਨੇ, ਠੀਕ ਆ।
ਇੱਕ ਤਾਂ ਆ ਵਾ।
ਪਹਿਲੇ ਨੰਬਰ ਵਾਲੀ ਦਾ ਕਿਹੜਾ ਸੀ ਜਿਹੜਾ
ਆਵੇ।
ਇੱਕ ਤਾਂ ਉਹ ਬੱਚਾ ਜੀ,
ਆਹ ਬੈਠਾ, ਜਿਹੜਾ ਪਹਿਲੇ ਨੰਬਰ ਤੇ ਆਪਾਂ ਦਿਖਾਈ ਸੀਗੀ, ਜਿਹਦਾ ਮੁੱਲ ਵੀਰ ਕਹਿੰਦਾ ਸੀ ਵੀ ਫੋਨ ਤੇ ਕਰਾਂਗੇ, ਠੀਕ ਆ ਜੀ।
ਦੂਜੇ ਨੰਬਰ ਵਾਲੀ ਦਾ ਹਾਂ ਜੀ।
ਆ ਉਹ ਦੂਜੇ ਨੰਬਰ ਵਾਲੀ ਦਾ।
ਤੇ ਆਹ ਦੂਜੇ ਨੰਬਰ ਸੈਕਿੰਡ ਨੰਬਰ ਤੇ ਸੀ। ਆਹ ਕਰੋ ਚੈੱਕ, ਨਾੜੂ ਬੱਚੇ ਦੇ ਨਾਲ ਆ। ਅੱਜ ਤੀਜੇ ਤੀਜੇ ਦਿਨ ਦੇ ਵਿੱਚ ਜਿਹੜਾ ਦੋਸਤੋ ਪੈਰ ਹੈਗਾ ਇਹਨਾਂ ਵਹਿੜਾਂ ਦਾ। ਅੱਛਾ ਵੀਰ, ਫਿਰ ਇਹਦਾ ਲੈਣ ਦੇਣ ਕੀ ਰੱਖਿਆ?
ਇਹਦਾ ਵੀਰ ਜੀ ਮੁੱਲ ਤੇ ਪੰਜਾਹ ਹਜ਼ਾਰ ਕਰਦੇ ਆ, ਬਾਕੀ ਚਲੋ ਮੌਕੇ ਤੇ ਕਰ ਲਾਂਗੇ ਜਿੱਦਾਂ ਵੀ ਉਹ ਮਾਨਤਾਨ ਕਰਨਾ।
ਹਾਂਜੀ, ਪੰਜਾਹ ਹਜ਼ਾਰ ਦੇ ਵਿੱਚੋਂ ਜੀ।
ਹਾਂਜੀ ਹਾਂਜੀ। ਬਾਕੀ ਐ ਠੰਡੀ ਢਿੱਲੀ ਗੱਲ ਨਹੀਂ ਆ, ਜਵਾਬ ਕਰੋ ਧਾਰ ਧੂਰਾਂ ਮੋਟੀ ਆ, ਬੱਚਾ ਬਾਹਰੋਂ ਥੱਲੇ।
ਲਓ ਜੀ, ਠੀਕ ਆ। ਇਸ ਤੋਂ ਬਾਅਦ ਆ ਜਾਓ ਅਗਲੇ ਪਾਸੇ ਜੀ। ਇਹ ਤਾਂ ਗੱਭਣ ਆ ਜੀ, ਇਹ ਵੀ ਸੂਈ ਹੈ?
ਨਹੀਂ ਜੀ, ਇਹ ਵੀ ਸੂਈ ਆ, ਇਹ ਵੀ ਦੂਜਾ ਸੂਆ ਹੀ ਆ।
ਠੀਕ ਆ। ਦੂਜਾ ਸੂਆ ਸੂਈ ਹੈ ਜੀ, ਠੀਕ ਆ।
ਹਾਂਜੀ,
ਸਮਾਂ ਇਹਨੂੰ ਕਿੰਨਾ ਕੁ ਹੋ ਗਿਆ?
ਇਹ ਵੀ ਤਿੰਨਾਂ ਚੌਹਾਂ ਦਿਨਾਂ ਦੀ।
ਤਿੰਨ ਤੋਂ ਚਾਰ ਦਿਨਾਂ ਦਾ, ਠੀਕ ਆ।
ਹਾਂਜੀ ਹਾਂਜੀ, ਇੰਨੇ ਕੁ ਟਾਈਮ ਦੀ। ਹਾਂਜੀ
ਤੇ ਬੱਚਾ ਇਹਨੇ ਕੀ ਪਾਇਆ ਥੱਲੇ?
ਹਾਂਜੀ।
ਬੱਚਾ
ਬੱਚਾ ਵੱਛੀ ਹੈ ਇਹਦਾ ਮਗਰ, ਵੱਛਾ ਹੀ ਹੈ, ਵੱਛਾ ਹੀ।
ਬੱਚਾ ਬੱਚਾ ਇਹਦੇ ਮਗਰ ਵੀ ਬੱਚਾ ਹੀ ਹੈ, ਠੀਕ ਹੈ।
ਹਾਂਜੀ, ਵੱਛਾ ਵੱਛਾ ਹੀ ਇਹਦੇ ਮਗਰ।
ਅੱਛਾ, ਹੁਣ ਤਿੰਨਾਂ ਤੋਂ ਚਾਰ ਦਿਨਾਂ ਦੀ ਸੂਈ ਆ, ਬੌਲਾ ਵੀਰ ਕਿੰਨਾ, ਬੌਲਾ ਕਿੰਨਾ ਹੋਣਾ?
ਹਾਂਜੀ, ਬਿਲਕੁਲ ਨਾੜੂ ਦੇ ਜੇ ਬੱਚਾ ਵੇ ਬੋਲਾ ਨੌ ਕੁ ਲੀਟਰ ਹੋਣਾ ਇਹਦੇ ਥੱਲੇ ਜੀ।
ਨੌ ਲੀਟਰ, ਠੀਕ ਹੈ ਜੀ, ਨੌ ਲੀਟਰ ਬੌਲਾ ਦੋਸਤੋ।
ਹਾਂਜੀ।
ਕੱਦ ਜਿਹੜਾ ਨਾਰਮਲ ਤੁਸੀਂ ਵੇਖੋਗੇ ਮੀਡੀਅਮ ਤੋਂ ਥੱਲੇ ਆ, ਸਮੱਧਰ ਕੱਦ ਦੀ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ। ਹਾਈਟ ਸਮੱਧਰ ਜੀ ਆ ਤੇ ਥੱਲੇ ਇਸ ਦੇ ਵੱਛਾ। ਤੇ ਹੁਣ ਬੌਲੇ ਦੇ ਵਿੱਚ ਬਾਰਾਂ ਹੈਗਾ ਜੀ, ਦਸ ਬਾਰਾਂ, ਠੀਕ ਆ।
ਬਾਰਾਂ ਗਏ।
ਤੇ ਚਵਾਈ ਚੰਗੀ ਹੈ ਜੀ, ਕਿਸੇ ਗੱਲੋਂ ਕੋਈ ਉਹ ਤਾਂ ਨਹੀਂ ਹੈਗੀ ਉਨੀ ਕੀ ਕੋਈ?
ਨਹੀਂ ਜੀ ਨਹੀਂ, ਕੋਈ ਗੱਲ ਨਹੀਂ, ਵੇਖੋ ਜੀ।
ਹਾਂਜੀ। ਵਧੀਆ।
ਠੀਕ ਹੈ ਜੀ, ਖੋਲ ਦਈਏ ਜੀ ਇਹਨੂੰ। ਚਵਾਈ ਇਹਦੀ ਮਾਰਨਿੰਗ ਫਿਰ ਕਿੰਨੇ ਵਜੇ ਕੀਤੀ ਹੈ ਜੀ?
ਹਾਂਜੀ, ਸਵੇਰੇ ਕੀਤੀ ਹੋਣੀ ਆ ਛੇ ਕੁ ਵਜੇ ਦੇ ਲਾਗੇ ਬੰਨੇ।
ਸੋ ਦੋਸਤੋ ਨਾਲ ਡੇਅਰੀ ਦਾ ਕੰਮ ਆ, ਠੀਕ ਹੈ ਜੀ, ਡੇਅਰੀ ਵਪਾਰ ਦਾ ਕੰਮ ਵੀ ਹੈਗਾ, ਬਟ ਉਸ ਦੇ ਨਾਲ ਇੱਕ ਡੇਅਰੀ ਦਾ ਕੰਮ ਆ ਵੀ ਦੁੱਧ ਜਿਹੜਾ ਡੇਲੀ ਰੂਟੀਨ ਦੇ ਵਿੱਚ ਚਲੋ ਸ਼ਹਿਰ ਬਾਜ਼ਾਰ ਦੇ ਵਿੱਚ ਜਾਂਦਾ। ਫਿਲਹਾਲ ਇਹ ਵਹਿੜਾਂ ਜਿਹੜੀਆਂ ਖਾਸ ਤੌਰ 'ਤੇ ਚਲੋ ਬੌਲੇ ਦੇ ਉੱਤੇ ਚੱਲਣ ਡਈਆਂ ਨੇ, ਬੌਲੇ ਦੇ ਵਿੱਚ ਨੇ, ਠੀਕ ਆ।
ਨਵੀਆਂ ਮੈਂ
ਅੱਜ ਕੋਈ ਚੌਥੇ ਦਿਨ ਦੀ ਸੂਈ ਆ ਤੇ ਕੋਈ ਤੀਜੇ ਦਿਨ ਦੀ ਸੂਈ ਆ। ਤੇ ਆਹ ਦੇਖੋ,
ਤੈਨੂੰ ਪਤਾ ਲੱਗ ਰਿਹਾ ਤੇਰੀਆਂ ਗੱਲਾਂ ਤੈਨੂੰ ਕੌੜਾ ਫੋਨ ਆ ਜਾਣਾ। ਗੱਲ ਕਰ, ਮੈਂ ਕਰ ਦੂੰਗਾ।
ਜਿਹੜਾ ਇਹਦੇ ਥੱਲੇ ਬੱਚਾ ਸੀ ਉਹ ਪਰਾਂ ਵੱਜਿਆ ਸੀ ਨਾ।
ਹਾਂਜੀ ਹਾਂਜੀ।
ਠੀਕ ਹੈ, ਇਹਦਾ ਮੁੱਲ ਵੀਰ ਫਿਰ ਲੈਣ ਦੇਣ?
ਵੀਰ ਜੀ ਸੈਂਤੀ ਹਜ਼ਾਰ ਮੁੱਲ ਕਰਦੇ ਜੇ ਤੇ ਮਾਣ ਤਾਣ ਕਰ ਦਾਂਗੇ ਵਿੱਚੋਂ ਇਹਦੇ।
ਹਾਂਜੀ, ਸੈਂਤੀ ਚੋਂ।
ਹਾਂਜੀ, ਪੈਂਤੀ ਦੀ ਦੇ ਦਾਂਗੇ।
ਠੀਕ ਹੈ ਭਰਾ, ਪੈਂਤੀ ਦੀ। ਠੀਕ ਆ, ਪੈਂਤੀ ਹਜ਼ਾਰ,
ਬਾਕੀ ਐਂ ਬਿਲਕੁਲ ਤਾਜ਼ੀ, ਜਿੱਦਾਂ ਮਰਜ਼ੀ ਚੋਵੇ ਵੇਖੇ ਕੋਈ ਦੋ ਟਾਈਮ ਆ ਗਈ।
ਬਿਲਕੁਲ ਪੈਂਤੀ ਹਜ਼ਾਰ ਵੀਰ ਕਹਿੰਦਾ ਵੀ ਆਪਾਂ ਹਾਂ ਨਾ ਜਿਹੜੀ ਉਹ ਪੈਂਤੀ ਹਜ਼ਾਰ ਹੈ। ਠੀਕ ਆ ਜੀ, ਡਿਮਾਂਡ ਵੈਸੇ ਕਰਨ ਨੂੰ ਸੈਂਤੀ ਹਜ਼ਾਰ ਆ ਤੇ ਲੈਣ ਦੇਣ ਦੀ ਜੇਕਰ ਗੱਲ ਕਰੀਏ ਤੇ ਪੈਂਤੀ ਹਜ਼ਾਰ। ਠੀਕ ਹੈ, ਤੇ ਆਹ ਥਣ ਲੇਵਾ ਦੋਸਤੋ, ਤੇ ਚਵਾਈ ਤੁਸੀਂ ਕਰਨੀ ਆ ਬੌਲੇ ਦੇ ਵਿੱਚ ਪਸ਼ੂ ਦੀ, ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਐਚ ਐਫ ਵੈੜ ਦਿਖਾ ਦਿੰਦੇ ਆ, ਵੱਡੇ ਕੱਦ ਕਾਠ ਦੀ ਆ ਤੇ ਇਹ ਗੱਭਣ ਆ ਗਈ।
ਦੂਜੇ ਸੂਏ ਗੱਭਣ ਜੇ। ਹਾਂਜੀ, ਸੋਹਣੀ ਜਿਹਾ ਦੂਜਾ।
ਠੀਕ, ਇਹ ਦੂਜਾ ਸੂਆ ਸੂਣੀ ਹੈ ਭਰਾਵੋ, ਗੱਭਣ ਆ। ਠੀਕ ਆ, ਤੇ ਦਿਨ ਹਜੇ ਲੈ ਜੂਗੀ ਹੈ।
ਬਿਲਕੁਲ ਠੰਡੀ ਸੀ। ਹਾਂਜੀ, ਬਿਲਕੁਲ ਵੇਖੋ ਢਿੱਲਾ ਢੁੱਲਾ ਜਿਹਾ ਬਣਦੀ ਵੈਸੀ ਪੂਰੀ।
ਆਹ ਵੇਖੋ ਜੀ, ਦਿਨ ਲੈ ਜੂ ਜੀ ਅੱਠ ਦਸ, ਦਸ ਕੁ ਲੈ ਜੂਗੀ।
ਹਾਂਜੀ, ਲੈ ਜਾਣੇ ਦਸ ਦਿਨ।
ਤੇ ਅੱਛਾ ਜੀ, ਬਣੂਗੀ ਤਾਂ ਫਿਰ ਕਾਫੀ ਹੈ।
ਇਹ ਵੀ ਤੀਹ ਪਲੱਸ ਜਾਊਗੀ ਵੈੜ ਜੀ। ਹਾਂਜੀ ਹਾਂਜੀ, ਬਣੇਗੀ।
ਠੀਕ ਹੈ, ਸੂਆ ਦੂਜਾ ਹੀ ਹੈ ਵੀ।
ਹਾਂਜੀ, ਦੂਜਾ ਸੂਆ।
ਆਹ ਵੇਖੋ ਜੀ, ਪੂਰੀ ਫੇਸ ਕੁਆਲਿਟੀ ਜਿਹੜੀ ਦੋਸਤੀ, ਮੂੰਹ ਮੱਥਾ ਜਿਹੜਾ ਹੈਗਾ ਬੂਥੀ ਹੈ। ਆਹ ਵੇਖੋ, ਬਿਲਕੁਲ ਛੋਟਾ ਜਿਹਾ ਕੰਨ ਆ ਦੋਸਤੋ। ਠੀਕ ਆ, ਤੇ ਪੂਰੀ ਜਾਤ ਪਾਤ ਵਾਲੀ ਜਿਹੜੀ ਇਹ ਵੱਛੀ ਆ ਤੇ ਸੂਆ ਦੂਜਾ ਸੂਣਾ ਇਹਨੇ। ਖੋਲ ਗਏ ਜੀ। ਆਹ ਦੇਖੋ ਜੀ, ਹਜੇ ਟਾਈਮ ਜਿਹੜਾ ਦੋਸਤੋ ਲੈ ਜੂਗੀ। ਠੀਕ ਆ, ਹਵਾਨਾ ਲੇਵਾ ਭਰਨਾ ਸ਼ੁਰੂ ਕੀਤਾ, ਟਾਈਮ ਹਜੇ ਦਸ ਦਿਨ ਘੱਟੋ ਘੱਟ ਵੀ ਕੋਈ ਮੰਨ ਕੇ ਵੀਰ ਜਿਹੜਾ ਲੈ ਕੇ ਜਾ ਸਕਦਾ, ਦਸ ਕੁ ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ।
ਮੂੰਹ ਮਾ ਵੇਖ ਲੋ ਇਹ, ਬਿਲਕੁਲ ਨਵੀਂ ਵੱਛੀ ਵਧੀਆ।
ਠੀਕ ਆ, ਆਹ ਵੇਖੋ ਕੱਦ ਕਾਠ ਜਿਹੜਾ ਭਰਾਵੋ ਪੂਰਾ ਵੱਡਾ ਕੱਦ ਕਾਠ, ਠੀਕ ਆ, ਫੁੱਲ ਹਾਈਟ ਆ ਤੇ ਥਣ ਲੇਵੇ ਦੀ ਸਫਾਈ ਪੂਰੀ ਆ। ਠੀਕ ਆ, ਬਾਕੀ ਆਰਡਰ ਪਾਈ ਜਾਂਦਾ ਵੀ ਘੱਟੋ ਘੱਟ ਪੱਚੀ ਤੀਹ ਲੀਟਰ ਵਾਲੀ ਵੈੜ ਦਾ ਜਿਹੜਾ ਦੋਸਤੋ ਆਰਡਰ ਹੁੰਦਾ ਵੀ ਉਹਦਾ ਹਵਾਨਾ ਬਣਾ ਦੂਗੀ। ਠੀਕ ਆ। ਅੱਛਾ ਵੀਰ ਜੀ, ਫਿਰ ਇਹਦਾ ਮੁੱਲ
ਹਾਂਜੀ, ਬਿਲਕੁਲ ਠੰਡੀ ਆ ਜੀ। ਮੁੱਲ ਵੀ ਪਝੱਤਰ ਹਜ਼ਾਰ ਕਰਦੇ ਇਹਦਾ।
ਪਝੱਤਰ ਹਜ਼ਾਰ।
ਹਾਂਜੀ, ਬਾਕੀ ਮਾਣ ਤਾਣ ਕਰ ਦਾਂਗੇ ਮੌਕੇ ਤੇ।
ਜਿਵੇਂ ਹਜੇ ਵੀਰ ਘੱਟੋ ਘੱਟ ਵੀ ਸਮਾਂ ਦਾ ਪਿਆ ਦਸ ਕੁ ਦਿਨ, ਤੇ ਛੋੜ ਛਾਪਾ ਖੁੱਲ੍ਹਾ ਹੀ ਹੋ ਜਾਏਗਾ ਮਾਨਤਾਨ, ਕੋਈ ਦੋ ਚਾਰ ਸੌ ਹਜ਼ਾਰ ਵਾਲਾ ਨਹੀਂ ਚਾਹੀਦਾ, ਬਾਹਲਾ ਚਾਹੀਦਾ।
ਹਾਂਜੀ ਹਾਂਜੀ, ਦਸ ਦਿਨ ਲੈ ਜਾਣੇ ਜੀ ਇਹਨੇ, ਤੁਹਾਨੂੰ ਵਧੀਆ ਖੁੱਲਾ ਕਰ ਦਾਂਗੇ ਗੱਲ ਨਹੀਂ, ਵੱਧ ਕਰ ਦਾਂਗੇ ਗੱਲ, ਜਿੱਦਾਂ ਆਖੋਗੇ ਉਦਾਂ ਕਰ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਨੰਬਰ ਇੱਕ, ਠੀਕ ਹੈ ਜੀ, ਨੰਬਰ ਇੱਕ ਆਪਣੇ ਕਰੀਏ ਸਾਂਝੇ ਫਿਰ ਜੀ।
ਹਾਂਜੀ, ਬਾਕੀ ਤੀਹ ਪਲੱਸ ਚੱਲ ਜੂਗੀ ਗਾਂ ਵੀ। ਹਾਂਜੀ, ਨੰਬਰ ਆਪਣਾ ਅਠਾਨਵੇਂ ਪੰਜ ਛਪੰਜਾ
ਹਾਂਜੀ,
ਅਠਾਹਠ ਜ਼ੀਰੋ ਸਤਾਨਵੇਂ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਤੇ ਵਹਿੜਾਂ ਤੁਹਾਨੂੰ ਆਪਾਂ ਦਿਖਾਤੀਆਂ ਨੇ ਦੋਸਤੋ ਪੰਜ, ਚਾਰ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਬੌਲੇ ਦੇ ਵਿੱਚ ਆ, ਪੂਰੀ ਡਿਟੇਲ ਆ ਉਹ ਆਪਾਂ ਵੀਰ ਦੇ ਨਾਲ ਸਾਂਝੀ ਕੀਤੀ ਆ, ਤੁਹਾਡ ਲੈ ਕੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕੀਤੀ ਆ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।